ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਜੀ ਗਿਆਰ੍ਹਵਾਂ ਕਬੂਤਰ ਕਲੱਬ, ਤੀਸਰਾ ਨੰਬਰ ਪਿਆ ਜੀ, ਸੋਨੂ ਮਾਨੇਪੁਰ, ਤੇ ਨਾਲ ਮੋਟਰਸਾਈਕਲ ਵੇਖਣਾ ਹੈ ਨਾ। ਅੱਛਾ, ਤੇ ਆਹ ਵੇਖ ਲਓ ਟਰਾਫੀਆਂ, ਤੇ ਆਹ ਹੈਗੇ ਆ ਜੀ ਸਾਡੇ ਹੈਪੀ ਉਸਤਾਦ ਜੀ ਹੁਣੀ, ਭੁਬਲੀ ਸਾਹਿਬ ਆ, ਨਾਲ ਇਹਨਾਂ ਦੇ ਦੋਸਤ ਭਰਾ ਵਾ। ਠੀਕ ਹੈ ਜੀ, ਆਹ ਵੇਖ ਲਓ, ਜਾਣੀ ਕਿ ਇਹਨਾਂ ਨੇ ਵੀ ਇੱਕ ਤਰਫਾ ਹੀ ਕਰਤੀ ਹੋਈ ਹੈਪੀ ਭਾਜੀ ਇਹਨਾਂ ਨੇ ਵੀ। ਠੀਕ ਹੈ ਜੀ, ਹੁਣ ਸਾਹਮਣੇ ਆਪਣੀ ਰੱਖ ਲਈ ਕਿਤੇ ਤੇਰੀ ਨਾ ਚੱਲ ਜੇ।
ਜੀ ਦਾੜੀਆਂ ਠੁੱਡੀਆਂ ਜੀ।
ਲਓ ਜੀ, ਆ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ।
ਇਸ ਜਿਹੜਾ ਬਾਬਾ ਨੂੰ ਨੇਪਰੇ ਚਾੜ੍ਹੇ। ਵਧੀਆ ਸਾਨੂੰ ਉਸਤਾਦ ਦਿੱਤਾ ਜਿਹਨੇ ਕਬੂਤਰਬਾਜੀ ਨੂੰ ਚਾਰ ਚੰਦ ਲਾਏ ਜੀ। ਸੋ ਅਸੀਂ ਉਸਤਾਦ ਮਨਜੀਤ ਸਿੰਘ ਔਜਲਾ ਜੀ ਨੂੰ ਇੱਥੇ ਆਉਣ ਤੇ ਆਪਣੀ ਟੀਮ ਵੱਲੋਂ, ਜੇ ਐਂਡ ਕੇ ਟੀਮ ਵੱਲੋਂ ਇਹ ਸਾਰਾ ਜਿਹੜਾ ਮੋਮੈਂਟੋ ਪੇਸ਼ ਕਰਦੇ ਹਾਂ ਜੀ। ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਜੀ ਨੂੰ, ਉਹਨਾਂ ਦੀ ਮਦਦ ਨੂੰ, ਪਰਮਾਤਮਾ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤੇ ਲੰਬੀਆਂ ਉਮਰਾਂ ਬਖਸ਼ੇ ਜੀ। ਸੋ ਸਾਰੇ ਵੀਰਾਂ ਨੂੰ।
ਔਰ ਖਾਸ ਕਰ ਹੈਪੀ ਉਸਤਾਦ ਗੌਸਪੁਰ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸਨਮਾਨ ਚਿੰਨ੍ਹ ਜਿਹੜਾ ਉਹ ਉਸਤਾਦ ਮਨਜੀਤ ਸਿੰਘ ਔਜਲਾ ਨੂੰ, ਔਰ ਬਾਕੀ ਜਿੰਨੇ ਵੀ ਇੱਥੇ ਆਏ, ਜਿਨ੍ਹਾਂ ਨੇ ਸਾਨੂੰ ਇੱਥੇ ਯਾਦ ਕੀਤਾ, ਆਪਣੇ ਵਧੀਆ ਅੱਛੇ ਕਬੂਤਰਬਾਜ਼ ਨੇ, ਅਹ ਹੈਪੀ ਆ ਗੌਸਪੁਰ ਤੋਂ, ਜੱਗੀ, ਰੰਮੀ, ਅਮਨ, ਬਬਲੂ, ਜਿਹੜੇ ਸਾਡੇ ਵਧੀਆ ਕਬੂਤਰਬਾਜ਼ ਨੇ ਇੱਥੇ ਦੇ, ਅਹ, ਮਾਨੇਪੁਰ ਦੀ ਛੱਤ ਹੈ ਔਰ ਬਿੱਲਾ ਲਿਬਰਾਂ ਵਾਲੇ ਦੀ ਛੱਤ ਹੈ, ਅਹ, ਸ਼ਮਸ਼ੀਰ, ਅਹ, ਸ਼ੇਰ ਦੀ ਛੱਤ ਹੈ। ਤੇ ਬਹੁਤ ਅੱਛੇ ਸਾਡੇ ਜਿਹੜੇ ਇੱਥੇ ਕੰਪੀਟੀਸ਼ਨ ਉਡਾਉਂਦੇ ਨੇ, ਹੈਪੀ ਆ ਮੁੰਡਾ, ਅਹ, ਭੁੰਬਲੀ ਤੋਂ, ਮਤਲਬ ਕਿ ਜਿਨ੍ਹਾਂ ਦੇ ਨਾਂ ਨਾਂ ਵੀ ਮੇਰੇ ਕੋਲ ਲਏ ਗਏ ਗਏ ਹੁਣ ਕਈ ਵਾਰੀ ਚੇਤਾ ਭੁੱਲ ਜਾਂਦਾ ਮੇਰੀ ਪਾਰਟੀ ਦੇ ਜਾਂ ਬਾਕੀ ਪਾਰਟੀਆਂ ਦੇ। ਬਹੁਤ ਬਹੁਤ ਸ਼ੁਕਰਗੁਜ਼ਾਰ ਆ ਜਿਹੜਾ ਗੁਰਦਾਸਪੁਰ ਪਿਜਨ ਕਲੱਬ ਆ, ਇਹ ਇਹਨਾਂ ਦਾ ਰਲ ਕੇ ਅਸੀਂ ਆਪਸ 'ਚ ਬਹਿ ਕੇ ਆਪਣੇ ਸਾਰੇ ਮਸਲੇ ਜਿਹੜੇ ਅੱਜ ਤੱਕ ਅਸੀਂ ਕਦੀ ਕੋਈ ਰਫੜ ਨਹੀਂ ਪੈਣ ਦਿੱਤਾ। ਔਰ ਹਾਂਜੀ, ਬੱਬਲ ਉਸਤਾਦ ਜੀ ਜੀ ਹੋਰ ਵੀ ਜਿਹੜੇ ਕੋਈ ਰਹਿ ਗਏ ਮੈਨੂੰ ਨਾਂ ਉਹਨਾਂ ਦਾ ਦੱਸ ਦਿਓ ਜੀ, ਮੈਂ ਬੋਲ ਦੇਣਾ। ਸਾਰੇ ਉਸਤਾਦਾਂ ਨੂੰ ਜਿਨ੍ਹਾਂ ਨੇ ਆਪਣੀਆਂ ਛੱਤਾਂ ਦੇ ਕਬੂਤਰ ਰੱਖੇ ਆ, ਤੇ ਅੱਜ ਕੱਲ੍ਹ ਜਿਹੜਾ ਰੀਤੀ ਰਿਵਾਜ ਚੱਲਣ ਡਿਆ ਕਿ ਕਿਸੇ ਦੇ ਕੋਠੇ ਕਬੂਤਰ ਨਹੀਂ ਤੇ ਸਾਰਾ ਵਧੀਆ ਕਬੂਤਰਬਾਜੀ ਉਹ ਕਰਦਾ, ਇਹੋ ਜਿਹਿਆਂ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰੋ। ਚਾਹੇ ਉਹਨੂੰ ਕਹੋ ਵੀ ਆਪਣੇ ਕੋ ਕੋਠੇ ਤੇ ਦਸ ਕਬੂਤਰ ਹੀ ਰੱਖੇ, ਕੋਈ ਬੱਚੇ ਬੁੱਚੇ ਕਢਾ ਕੇ ਅੱਗੇ ਆਪਣੇ ਉਸਤਾਦਾਂ ਨੂੰ ਜਾਂ ਸ਼ਾਗਿਰਦਾਂ ਨੂੰ ਦਵੇ। ਇਹ ਹੁੰਦੀ ਹੈ ਕਬੂਤਰਬਾਜੀ। ਔਰ ਜਿਨ੍ਹਾਂ ਨੇ ਛੱਤਾਂ ਦੇ, ਅਹ, ਕਬੂਤਰ ਨਹੀਂ ਨੇ, ਕਿਸੇ ਦੀ ਛੱਤ ਤੇ ਸ਼ੌਂਕ ਕਰਦੇ ਆ, ਉਹ ਆਪਣੇ ਕੋਠੇ ਤੇ ਰੱਖੇ ਨਹੀਂ, ਤੇ ਮੈਂ ਉਹਨਾਂ ਨੂੰ ਵੀ ਇਹ ਸਲਾਹ ਦੇਣਾ ਚਾਹਾਂਗਾ ਵੀ ਕੋਈ ਭਾਵੇਂ ਚਾਰ ਜੋੜੇ ਆਪਣੀ ਛੱਤ ਤੇ ਰੱਖੋ ਤਾਂ ਕਿ ਤੁਹਾਡਾ ਨਾਂ ਹੋਵੇ, ਫੇਰ ਪੰਗਾ ਲੈਣ ਦਾ ਫਾਇਦਾ ਵਾ, ਇੱਦਾਂ ਪੰਗਾ ਲੈਣ ਦਾ, ਅਹ, ਕੋਈ ਫਾਇਦਾ ਨਹੀਂ ਆ। ਤੇ ਜੇ ਮੇਰੇ ਕੋਲ ਕੋਈ ਗੁਸਤਾਖੀ ਹੋ ਗਈ ਹੋਏ ਤੇ ਮੈਂ ਉਹਨਾਂ ਦੇ ਪ੍ਰਤੀ ਜਿਨ੍ਹਾਂ ਨੂੰ ਮੈਂ ਇਹ ਗੱਲ, ਅਹ, ਅਹ ਕਹਿਣ ਡਿਆ ਵਾਂ ਜਾਂ ਜਿਨ੍ਹਾਂ ਨੂੰ ਮੈਂ ਸਮਝਾਉਣ ਡਿਆ ਵੀ ਸ਼ੌਂਕ ਰੱਖੋ, ਸਵੇਰੇ ਸ਼ਾਮ ਦਾ। ਜਿੰਨਾ ਕਈਆਂ ਦੀ ਮਜਬੂਰੀ ਆ, ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ। ਜਿਹੜੇ ਉਂਝ ਹੀ ਵਿਹਲੜ ਭੈਣ ਤੁਰੇ ਫਿਰਦੇ ਆ, ਨਾ ਜੀ ਕਦੀ ਕਿਸੇ ਕੋਲ ਪੱਗ ਮੰਗਣੀ ਸ਼ੁਰੂ ਕਰ ਦਿੰਦੇ, ਕਦੀ ਕਿਸੇ ਕੋਲ ਪੱਗ ਮੰਗਣੀ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਤੇ ਇਹਨਾਂ ਲੋਕਾਂ ਤੋਂ ਬਚੋ ਤੇ ਆਪਣੀ ਕਬੂਤਰਬਾਜ਼ੀ ਨੂੰ ਚਾਰ ਚੰਦ ਲਵਾਓ। ਦੇਖੋ, ਦਸ ਵੀਹ ਰੁਪਏ ਦਾ ਦਾਣਾ ਹਰ ਕੋਈ ਪਾ ਸਕਦਾ, ਸੋ ਆਪਣੇ ਕੋਠੇ ਰੱਖੋ, ਚਾਰ ਜੋੜੇ ਰੱਖ ਲਓ, ਦੋ ਜੋੜੇ ਰੱਖ ਲਓ, ਉਹਨਾਂ ਦੇ ਬੱਚੇ ਤੋਂ ਤਾਂ ਕੀ ਉੱਡੇ ਤੇ ਤੁਹਾਡਾ ਨਾਮ ਬਣੇ, ਪਤਾ ਲੱਗੇ ਵੀ ਕੋਈ ਹੈਗਾ। ਤੇ ਉਂਝ ਹੀ ਤੁਰੇ ਫਿਰਨਾ ਜੀ, ਫਲਾਣੇ ਕੇ ਉਸਤਾਦ ਨਹੀਂ ਮਿਲਿਆ ਤੇ ਦੂਜੇ ਕੋਲ ਚਲ ਗਏ, ਦੂਜਾ ਨਹੀਂ ਮਿਲਿਆ ਤੇ ਤੀਜੇ ਕੋਲ ਚਲ ਗਏ। ਆ ਪੱਗਾਂ ਪੁੱਗਾਂ ਵੰਡਣ ਵਾਲਾ ਇਹ ਵੀ ਕੰਮ ਜਿਹੜਾ ਉਹ ਘਟਾਓ। ਉਹ ਜਿੰਨੇ ਰੱਖੇ ਆ ਬਾਜ਼ੀਆਂ ਉਡਾਓ ਮੇਰਾ ਭਰਾ, ਵੱਧ ਤੋਂ ਵੱਧ। Thank you ਜੀ।
ਲਓ ਜੀ, ਇਹ ਇਨਾਮ ਸੁਣਦਾ ਰਹੋ
ਲਓ ਜੀ, ਹੁਣ ਅਸੀਂ ਆਪਣੇ ਜਿਹੜੇ ਵਿਸ਼ੇਸ਼ ਸਨਮਾਨ ਚਿੰਨ੍ਹ ਆ, ਉਹ ਚੀਫ ਗੈਸਟ ਦੇ ਨਾਲ ਉਸਤਾਦ ਸੈਂਡੀ ਜੀ, ਉਸਤਾਦ ਸੈਂਡੀ ਜੀ ਆਪਣਾ ਅੱਜ ਦਾ ਵਿਸ਼ੇਸ਼ ਸਨਮਾਨ ਉਸਤਾਦ ਜੀ ਹੋਰਾਂ ਤੋਂ ਲਓ ਜੀ। ਨਹੀਂ ਜੋ
ਜੀ। ਸੈਂਡੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕਰਦੇ ਹੋਏ ਰਮੀ ਰਮਦਾਸ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜੀ। ਲਓ ਜੀ, ਭਰਪੂਰ ਸਿੰਘ ਜੀ ਮਾਨ ਸਨਮਾਨ ਮਿਲਦਾ ਹੋਇਆ
ਰਾਏ ਜੀ
ਰਿੰਕੂ ਭਾਜੀ ਵੀ ਆਪਣੇ ਜਿਹੜੇ ਨੇ ਭਲਾ ਪਿੰਡ ਤੋਂ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲੈਣ ਜੀ।
ਜੀ ਇਹਨਾਂ ਨੂੰ ਸਭ ਦੀ ਹਾਜ਼ਰੀ ਦੇ ਵਿੱਚ, ਨਾਲ ਸਿੰਘੋਵਾਲ ਸਾਹਿਬ, ਠੀਕ ਹੈ ਜੀ।
ਰਿੰਕੂ ਭਾਜੀ,
ਰਿੰਕੂ ਭਾਜੀ ਭਲਾ ਪਿੰਡ ਤੋਂ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ।
ਸਾਡੇ ਰਿੰਕੂ ਭਾਜੀ ਗੁਰਦਾਸਪੁਰ ਤੋਂ ਜੀ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਲੈਣ। ਮੈਨੂੰ ਲੱਗਦਾ ਕਿ ਉਹ ਵੀ ਕੰਮ ਗਏ ਨੇ, ਉਹਨਾਂ ਦਾ ਗੁਰਦਾਸਪੁਰ ਤੋਂ ਰਿੰਕੂ ਭਾਜੀ।
ਬੱਬਲ ਭਾਈ ਹੁਣੀ ਵਿਸ਼ੇਸ਼ ਸਨਮਾਨ ਦੇਣਗੇ ਜੀ।
ਉਸਤਾਦ ਅਮਨ ਜੀ ਬਟਾਲਾ ਤੋਂ, ਉਹ ਵੀ ਆ।
ਅਮਨ ਭਾਈ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਔਜਲਾ ਉਸਤਾਦ ਜੀ ਹੁਣੀ।
ਨੂੰ ਗੁੱਸਾ ਨਾ ਕਰੇ, ਹੁਣ ਆਣ ਕੇ ਵਿਖਾ ਦੇ, ਅਸੀਂ ਉਹਦਾ ਸਨਮਾਨ ਕਰ ਦਿਆਂਗੇ। ਜੇ ਕੋਈ ਉਸਤਾਦ ਜੀ ਜਾਂ ਦੂਜਾ ਤੀਜਾ ਥੋੜਾ ਆਪਣੀਆਂ ਸਾਰੇ ਕਿਸੇ ਸ਼ਾਗਿਰਦ ਨੂੰ ਭੇਜ ਦਿਆਂਗੇ, ਆਪਾਂ ਉਹਨਾਂ ਨੂੰ ਮਾਨ ਸਨਮਾਨ ਦੇ ਦਾਂਗੇ ਜੀ, ਗੁੱਸਾ ਨਾ ਕਰੇ ਜੀ। ਲੱਲੂ ਭਾਜੀ, ਲੱਲੂ ਭਾਜੀ ਜੀ। ਜੀਤ ਸਿੰਘ ਔਜਲਾ ਨੇ ਐਤਕੀ ਇੱਕ ਹੋਰ ਬੜਾ ਵੱਡਾ ਉਪਰਾਲਾ ਕੀਤਾ ਜੀ।
ਲੋ ਜੀ, ਮਾਨ ਸਨਮਾਨ ਮਨਜੀਤ ਸਿੰਘ ਔਜਲਾ ਉਸਤਾਦ ਜੀ ਹੁਣਾਂ ਦਾ।
ਜਿਹੜੇ ਆਪਣੇ ਉਸਤਾਦ ਮਾਣਕ ਵਾਲੀ ਪਾਰਟੀ ਆ ਔਰ ਮਨਜੀਤ ਉਸਤਾਦ ਪਾਕਿਸਤਾਨ ਤੋਂ ਲੈਜੈਂਡ ਉਸਤਾਦ, ਕਿਸੇ ਨਾਮ ਦੇ ਮੁਹਤਾਜ ਨਹੀਂ ਆ, ਉਹਨਾਂ ਨੇ ਪਾਰਟੀ ਮਤਲਬ ਕਿ ਇੱਕ ਕਰ ਲਈ ਆ, ਸਾਂਝੀ ਪਾਰਟੀ ਹੋ ਗਈ ਆ, ਮਰਜ ਕੀਤੀ ਆ ਜਿਹਨੂੰ ਆਪਾਂ ਕਹਿ ਲਈਏ। ਕੁਲਦੀਪ ਫੌਜੀ ਜੀ ਆਓ ਜੀ, ਕੁਲਦੀਪ ਫੌਜੀ। ਕੋਈ ਹੋਰ ਮੇਰਾ ਵੀ ਰਹਿ ਗਿਆ ਤੇ ਆਜੋ ਮੇਰਾ ਭਰਾ। ਕੱਲ ਨੂੰ ਉਲਾਂਭਾ ਨਾ ਦਿਓ ਅਹ ਜੱਗੀ ਨੂੰ, ਰਮੀ ਨੂੰ ਜਾਂ ਹੈਪੀ ਨੂੰ ਜਾਂ ਪੂਰੀ ਪਾਰਟੀ ਨੂੰ। ਫੌਜੀ ਜੰਮੂ ਤੋਂ ਜੀ, ਫੌਜੀ ਸਾਹਿਬ ਦੀ ਗ੍ਰੇਟ। ਮੰਨਾ ਜੀ ਨਹੀਂ, ਮੰਨਾ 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 ਜੀ।
ਮੰਨੇ ਵੀਰ ਜੀ ਨਾਲ ਦਾ ਮਾਨ ਸਨਮਾਨ ਔਜਲਾ ਉਸਤਾਦ ਜੀ ਨਾਲ ਵੱਲੋਂ ਜੀ।
ਸੰਧੀ ਰੱਬ ਰਾਖਾ ਪਿਜਨ ਕਲੱਬ ਤੋਂ ਜੀ।
ਜੱਗੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜੀ ਤੇ ਹੈਪੀ ਭਾਈ ਨਾਲ ਦਾ ਮਾਨ ਸਨਮਾਨ ਰਮੀ ਰਮਦਾਸ ਉਸਤਾਦ ਮਾਨ ਸਨਮਾਨ ਹੈਪੀ ਭਾਈ ਹੁਣੀ ਕਰ ਰਹੇ ਆ ਜੀ ਸਭ ਦਾ।
ਹੈਪੀ ਭੁਗਲੀ ਜੀ। ਖਾਣਾ ਬਾਹਰ ਤਿਆਰ ਹੈ ਜੀ, ਖਾਣਾ ਖਾ ਕੇ ਜਾਣਾ ਸਾਰਿਆਂ ਨੇ। ਸਫੋਕੇਸ਼ਨ ਬੜੀ ਹੋਣੀ ਹੈ, ਇੱਕ ਅੱਧਾ ਬਾਹਰ ਫੇਰਾ ਪਾ ਦਈਏ।
ਇਧਰ ਸਾਹਮਣੇ ਉਸਤਾਦ ਜੀ।
ਦੀਪਕ ਉਸਤਾਦ ਜੀ ਜੰਮੂ ਤੋਂ ਜੀ, ਗੁਰਦਾਸਪੁਰ ਤੋਂ ਚਾਚਾ ਜੀ ਆ ਜਾਓ ਤੁਸੀਂ ਵੀ।
ਚਾਚਾ ਜੀ ਲੈ ਕੇ ਜੀ ਇੱਕ ਲਾਸਟ ਤੇਰੇ ਮਗਰ ਹੀ ਆ। ਹਾਂਜੀ, ਆਓ ਆਓ ਜੀ ਚਾਚਾ ਜੀ,
ਲਓ ਜੀ, ਚਾਚਾ ਜੀ ਹੁਣਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਜੀ ਔਜਲਾ ਉਸਤਾਦ ਜੀ ਨਾਲ ਵੱਲੋਂ ਚਾਚਾ ਜੀ ਹੁਣਾਂ ਦਾ।
ਚਾਚਾ ਜੀ ਆਓ ਜੀ, ਤੁਹਾਡੇ ਬਗੈਰ ਨਹੀਂ ਸਾਡੀ ਟੀਮ ਗੱਡੀ ਚੱਲਦੀ।
ਠੀਕ ਹੈ ਜੀ। ਹੈਪੀ ਭਾਈ ਨੂੰ ਸਨਮਾਨ ਕਰਦੇ ਹੋਏ ਜੀ ਸਰਦਾਰ ਮਨਜੀਤ ਸਿੰਘ Aujla ਉਸਤਾਦ ਜੀ ਹੋਣੀ
ਤੇ ਇਹ ਹੁਣ ਸਾਰੇ ਆਏ ਹੋਏ ਉਹਨਾਂ ਦਾ thanks ਕਰਨਗੇ ਜੀ ਦੋਨੇ ਭਰਾ ਸਾਂਝੇ ਰਲ ਕੇ।
ਤਾਂ ਸਿੰਘੋਵਾਲ ਸਾਹਿਬ ਉਸਤਾਦ ਜੀ ਨਾਲ ਨੂੰ ਮਾਣ ਸਨਮਾਨ ਕਰਦੇ ਹੋਏ ਜੀ।
ਤੇ ਅਗਾਂਹ ਦੀਆਂ ਜਿਹੜੀਆਂ ਨੀਤੀਆਂ ਨੇ, ਤੁਹਾਨੂੰ ਪਤਾ ਇੱਕ ਕੱਪ ਅਸੀਂ ਉਡਾ ਰਹੇ ਆ ਅਰਸ਼ੂ ਦਾ ਔਰ ਇੱਕ ਕੱਪ ਸ਼ਾਇਦ ਜੱਗੀ ਉਸਤਾਦ ਹੋਣੀ ਉਡਾ ਰਹੇ ਆ। ਤੇ ਕੋਸ਼ਿਸ਼ ਕਰਿਓ, ਅੱਜ ਕੱਲ੍ਹ ਰਿਵਾਜ ਜਿਹਾ ਚੱਲਣ ਡਿਆ ਮਲਵਈਆਂ ਨੂੰ ਕ੍ਰਾਸ ਕਰਨ ਦਾ, ਤੇ ਧਰਮਾਂ ਨਾਲ ਮੈਂ ਇੱਕੋ ਗੱਲ ਕਹਾਂਗਾ ਪੰਜਾਬੀ 'ਚ, ਜਿਹੜਾ ਹਾਈ ਫਲਾਇਰਾਂ ਦਾ ਸ਼ੌਂਕ ਆ, ਇਸ ਗੱਲ ਨੂੰ ਧਿਆਨ 'ਚ ਰੱਖਿਓ, ਜਿਹੜੇ ਹਾਈ ਫਲਾਇਰ ਵਾਲੇ ਕਬੂਤਰ ਆ, ਹਰ ਫਲਾਇਰ ਹੀ ਉਡਾਣੇ ਆ।
ਬਾਕੀ ਜੀ ਕਵਰ ਬਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ।
ਉਹ ਸਾਲਾ ਆਪਣੇ ਪਿਓ ਦਾ ਪੁੱਤ ਨਹੀਂ ਜਿਹੜਾ ਵਿੱਚ ਮਲਵਈ ਕ੍ਰਾਸ ਕਰਕੇ ਉਡਾਏ। ਜੇ ਮੈਂ ਕੋਈ ਗਲਤ ਗੱਲ ਕਹਿ ਹੈ ਤੇ ਹੁਣੇ ਤੁਹਾਨੂੰ ਸੌਰੀ ਫੀਲ ਕਰਦੇ ਆ। ਤੇ ਪਿਓ ਦੇ ਜਿਹੜਾ ਆਪਣੇ ਪਿਓ ਦਾ ਪੁੱਤ ਨਹੀਂ, ਉਹਨੂੰ ਹਰਾਮ ਦਾ ਕਹਿੰਦੇ ਆ। ਗੱਲ ਛੋਟੀ ਜੀ ਆ, ਪ੍ਰਾਈਜ਼ ਐਤਕੀ ਨਹੀਂ ਤੇ ਅਗਲੀ ਵਾਰੀ ਆ ਜਾਊਗਾ। ਤੇ ਇਹ ਬੜੀ ਵੱਡੀ ਇੱਕ ਗੱਲ ਆ, ਕੋਈ ਵੀ ਮਲਵਈ ਆਪ ਕ੍ਰਾਸ ਕਰਕੇ ਨਾ ਉਡਾਇਓ, ਕੋਈ ਫੜਿਆ ਦਾ ਲੈਣ ਦਿਓ, ਕੋਈ ਬਾਹਰੋਂ ਲੈਣ ਦਿਓ। ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਮਲਵਈ ਕ੍ਰਾਸ ਆ, ਬਿਲਕੁਲ ਨਾ ਉਡਾਇਓ।
ਠੀਕ ਹੈ ਭਾਈ।
ਉਹਦੇ ਵਾਸਤੇ ਮੈਂ ਇਹ ਗੱਲ ਕਹੀ ਆ। Thank you ਜੀ।
ਲਓ ਜੀ, ਪ੍ਰੋਗਰਾਮ ਸਿਰੇ ਚੜ ਗਿਆ ਵਾ ਜੀ। ਤੇ ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਜਿਹੜਾ ਆਰਗੇਨਾਈਜ਼ ਉਸਤਾਦ ਜੀ ਹੋਣਾ ਵੱਲੋਂ ਪੰਜਾਬ 'ਚ ਕਰਨਾ, ਉਹਦੀ ਜ਼ਿੰਮੇਵਾਰੀ ਹੈਪੀ ਗੋਸਪੁਰ ਤੋਂ, ਜੱਗੀ ਤੇ ਰਮੀ ਉਸਤਾਦ, ਇਹ ਸਾਰੇ ਕਰਨਗੇ ਜੀ। ਕਿਉਂਕਿ ਪਹਿਲੇ ਤਾਂ ਮੈਂ ਮਾਫੀ ਮੰਗਣਾ ਚਾਹੁੰਦਾ, ਉਸਤਾਦ ਮਨਜੀਤ ਸਿੰਘ ਉਹਨਾਂ ਨੇ, ਇਹਨਾਂ ਨੇ ਬੜਾ ਤਕੜਾ ਇੱਕ ਫੰਕਸ਼ਨ ਕੀਤਾ ਸੀ ਤੇ ਉਹ ਕੁਛ ਉੱਥੇ ਮਤਭੇਦ ਹੋਣ ਨਾਲ ਇਹਨਾਂ ਦਾ ਥੋੜ੍ਹਾ ਜਿਹਾ ਫੰਕਸ਼ਨ ਖਰਾਬ ਹੋਇਆ। ਮੈਂ ਇਹਨਾਂ ਨੂੰ ਤਹਿ ਦਿਲੋਂ ਆਪਣੇ ਵੱਲੋਂ ਸੌਰੀ ਫੀਲ ਕਰਦਾ ਜੀ, ਜੇ ਕਿਉਂਕਿ ਇਹਨਾਂ ਨੇ ਤੇ ਆਪਣੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਸੀ ਔਰ ਫੰਕਸ਼ਨ ਨੂੰ ਥੋੜ੍ਹਾ ਜਿਹਾ ਸ਼ਾਮ ਕੁ ਵੇਲੇ ਗ੍ਰਹਿਣ ਲੱਗ ਗਿਆ ਸੀ। ਚਲੋ ਕੋਈ ਗੱਲ ਨਹੀਂ ਉਸਤਾਦ ਜੀ, ਆਪਾਂ ਤੁਹਾਡੇ ਕੋਲ ਇਸ ਗੱਲੋਂ ਮਾਫੀ ਮੰਗਦੇ ਹਾਂ ਜੀ। ਔਰ ਤੁਸੀਂ ਇਸ ਗੱਲ ਦਾ ਗੁੱਸਾ ਨਹੀਂ ਕਰਨਾ ਤੇ ਗਾਂਹ ਤੋਂ ਪੰਜਾਬ ਨੂੰ ਪੰਜਾਬ ਕੱਪ ਵਧੀਆ ਕਰਾਉਣਾ, ਜੰਮੂ ਵਧੀਆ ਕੱਪ ਕਰਾਉਣਾ ਜੀ, ਮੈਨੂੰ ਵਿੱਚ ਨਾ ਰੱਖਿਓ, ਕਿਉਂਕਿ ਅਸੀਂ ਸਹਿਯੋਗ ਤੁਹਾਡਾ ਪੂਰਾ ਕਰਾਂਗੇ। ਐਂਟਰੀਆਂ ਚਾਹੇ ਸਾਡੇ ਕੋਲ ਦਸ ਪੰਦਰਾਂ ਜਦੋਂ ਮਰਜ਼ੀ ਲੈ ਲਿਓ, ਕਿਉਂਕਿ ਮੇਰੇ ਆਉਣ ਨਾਲ ਬੜਿਆਂ ਨੇ ਆਬਜੈਕਸ਼ਨ ਕਰਨਾ, ਬੜਿਆਂ ਨੇ ਜੀ ਇੱਕੋ ਪਾਰਟੀ ਹੋਈ ਆ, ਉਹਨੇ ਆਬਜੈਕਸ਼ਨ ਕਰਨਾ ਜੀ ਅਸੀਂ ਉਹ ਨਹੀਂ ਕਰਨਾ, ਅਸੀਂ ਇਹ ਨਹੀਂ ਕਰਨਾ। ਇਸ ਕਰਕੇ ਮੈਨੂੰ ਨਾ ਅੱਗੇ ਲਾਇਓ ਜੀ, ਹੈਪੀ ਨੂੰ, ਜੱਗੀ ਨੂੰ ਤੇ ਰਮੀ ਹੋਣਾ ਨੂੰ ਅੱਗੇ ਲਾ ਕੇ ਇਹ ਕੱਪ ਉਡਾ ਲਿਓ। ਤੇ ਵਧੀਆ ਤਰੀਕੇ ਨਾਲ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਔਰ ਜੰਮੂ ਤੋਂ ਆਪਣੇ ਇਹਨਾਂ ਦੇ ਸ਼ਾਗਿਰਦ ਨੇ, ਜਿਹੜੀ ਇਹਨਾਂ ਦੀ ਆਪਣੀ ਪਾਰਟੀ ਹੈ ਉਹ ਨੇ, ਤੇ ਗੁਰਦਾਸਪੁਰੋਂ ਇਹਨਾਂ ਨੂੰ ਅੱਗੇ ਕਰਕੇ ਤੇ ਆਪਾਂ ਇੱਕ ਵਧੀਆ ਕੱਪ ਉਡਾਈਏ ਔਰ ਵਧੀਆ ਫੰਕਸ਼ਨ ਕਰੀਏ। ਮੇਰੀ ਜੱਗੀ ਉਸਤਾਦ ਜੀ ਨਾਲ ਇਹ ਗੱਲ ਹੋਈ ਸੀ ਅੱਜ, ਵੀ ਅੱਗੇ ਤੋਂ ਚਾਹੇ ਕੌਸ਼ਲ ਗਰੁੱਪ ਕਰਾਂਦਾ, ਚਾਹੇ ਹੈਪੀ ਗੌਂਸਪੁਰ ਵਾਲੇ ਕਰਾਉਂਦੇ ਆ, ਚਾਹੇ ਜੱਗੀ ਉਸਤਾਦ ਕਰਾਂਦਾ ਔਰ ਸਾਡੇ ਨਾਲ ਅਹ, ਬੱਬਲ ਉਸਤਾਦ ਹੋਣੀ ਕਰਾਉਂਦੇ ਆ, ਚਾਹੇ ਜਿੰਨੇ ਵੀ ਕੱਪ ਹੁੰਦੇ ਆ, ਅਸੀਂ ਸਾਰੇ ਭਰਾ ਰਲ ਕੇ ਗੁਰਦਾਸਪੁਰ ਇੱਕੋ ਫੰਕਸ਼ਨ ਕਰਾਂਗੇ ਔਰ ਉਸੇ ਫੰਕਸ਼ਨਾਂ ਦੇ ਵਿੱਚ ਸਾਰੇ ਇਨਾਮ ਵੰਡਾਂਗੇ ਤੇ ਬਿਨਾਂ ਕਿਸੇ ਮਤਭੇਦ ਤੋਂ ਆਪਾਂ ਅਹ, ਸਲਾਹ ਕਰਕੇ ਇੱਕ ਕਮੇਟੀ ਬਣਾ ਕੇ ਅਹ, ਹੈਪੀ ਨੂੰ ਆਪਾਂ, ਰੰਮੀ ਨੂੰ ਤੇ ਜੱਗੀ ਨੂੰ ਮੇਨ ਇਹਨਾਂ ਦੇ ਵਿੱਚ ਰੱਖਾਂਗੇ ਔਰ ਅਹ, ਵਧੀਆ ਆਰਗੇਨਾਈਜੇਸ਼ਨ ਕਰਕੇ, ਵਧੀਆ ਕੰਮ ਕਰਾ ਕੇ ਤੇ ਵਧੀਆ ਇਨਾਮ ਵੰਡਾਂਗੇ ਜੀ। Thank you ਜੀ। ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਆਪਣਾ ਖਾਣਾ ਖਾਓ, ਜਿਹਨੇ ਭਰਾ ਨੇ ਕੋਈ ਫੋਟੋ ਖਿਚਾਣੀ ਆ, ਉਹ ਆ ਕੇ ਖਿਚਾ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਦੇਖੋ, ਆਪਣਾ ਆਪਣਾ ਪ੍ਰੋਗਰਾਮ ਹੋ ਗਿਆ। Thank you sorry team ਦਾ, ਜੱਗੀ ਭਾਜੀ, ਰੰਮੀ ਭਾਜੀ, ਹੈਪੀ ਭਾਜੀ, ਸਾਰੀ ਜਿੰਨੀ ਸਾਰੀ ਟੀਮ ਹੈ। ਹੋ ਸਕਦਾ ਮੈਨੂੰ ਸਾਰੇ ਨਾਂ ਨਾ ਪਤਾ ਹੋਣ। ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ, ਇਹ ਸਾਰੇ ਹਰੇਕ ਸਾਲ ਜੋ ਕਰਵਾਉਂਦੇ ਨੇ। ਅਗਲੇ ਸਾਲ ਦੀ ਤੇ ਜ਼ਿੰਮੇਵਾਰੀ ਜੱਗੀ ਭਾਜੀ, ਹੈਪੀ ਭਾਜੀ ਦਿੱਤੀ ਆ ਤੇ ਕੋਸ਼ਿਸ਼ ਹੋਏਗੀ ਜੀ ਸਭ ਤੋਂ ਬੈਸਟ ਕੱਪ ਜਿਹੜਾ ਪੰਜਾਬ ਚੱਲੂਗਾ ਦੋ ਹਜ਼ਾਰ ਛੱਬੀ ਵਿੱਚ ਹੋਏਗਾ। ਮੇਰੀ ਇਹ ਹੱਥ ਜੋੜ ਕੇ ਸੋਨਿਆ
ਨਾਸੀਆਂ ਕੋਲ।
ਮੇਰੀ ਸਾਰੇ ਦੋਸਤਾਂ ਅੱਗੇ ਇਹੀ ਆ ਅਰਦਾਸ ਕਿ ਸਾਰੇ ਵੀਰ ਐਂਟਰੀਆਂ ਦੇਣ, ਕੋਈ ਚੀਟ ਨਹੀਂ ਹੋਏਗੀ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਹਰੇਕ ਦੀ ਸੁਣੀ ਜਾਏਗੀ। ਬਾਈ ਇਹ ਮੇਰਾ ਹੱਥ ਜੋੜ ਕੇ ਤੁਹਾਡੇ ਵੀਰਾਂ ਨਾਲ ਵਾਅਦਾ, ਨਾ ਮੈਂ ਆਪਣੇ ਸ਼ਾਗਿਰਦਾਂ ਦੀ ਸੁਣਦਾ, ਨਾ ਮੈਂ ਦੂਜੇ ਸੁਣਦੇ ਆ। ਬਾਈ ਮੈਂ ਜਿਹਦਾ ਰਾਈਟ ਆ, ਰਾਈਟ ਨੂੰ ਰਾਈਟ ਕਹਿਣਾ, ਰੋਂਗ ਨੂੰ ਰੋਂਗ ਕਹਿਣਾ।
ਬਿਲਕੁਲ।
ਇਸ ਕਰਕੇ ਸਾਰੇ ਵੀਰ ਸਾਰੇ ਵਿਸ਼ਵਾਸ ਰੱਖੋ, ਵੱਧ ਚੜ੍ਹ ਕੇ ਹਿੱਸਾ ਲਓ। ਦੇਖੋ ਹੁਣ ਛਤਰੀ ਵਾਲਾ ਸ਼ੌਂਕ ਆ ਕਿੱਥੇ ਪਹੁੰਚ ਗਿਆ, ਅਸੀਂ ਫਿਰ ਵੀ ਥੋੜਾ ਮੈਚ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਬਾਕੀ ਸਾਰੇ ਉਸਤਾਦਾਂ ਦਾ, ਜਿੰਨੇ ਵੀਰ ਜਿੰਨੇ ਵੀ ਆਏ ਨੇ, ਤਹਿ ਦਿਲੋਂ ਧੰਨਵਾਦ ਆ। ਮੈਂ ਅਗਲੇ ਸਾਲ ਫੇਰ ਮਿਲਦੇ ਹਾਂ ਜੀ ਦੋ ਹਜ਼ਾਰ ਛੱਬੀ। Thank you so much ਸਾਰੇ ਵੀਰਾਂ ਦਾ ਵੀ।
ਧੰਨਵਾਦ ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆ ਜੀ ਗਿਆਰ੍ਹਵਾਂ ਕਬੂਤਰ ਕਲੱਬ, ਤੀਸਰਾ ਨੰਬਰ ਪਿਆ ਜੀ ਸੋਨੂ ਮਾਨੇਪੁਰ ਤੇ ਨਾਲ ਮੋਟਰਸਾਈਕਲ ਵੇਖਣਾ ਹੈ ਨਾ। ਅੱਛਾ, ਤੇ ਆਹ ਵੇਖ ਲਓ ਟਰਾਫੀਆਂ ਤੇ ਆਹ ਹੈਗੇ ਆ ਜੀ ਸਾਡੇ ਹੈਪੀ ਉਸਤਾਦ ਜੀ ਹੁਣੀ, ਭੁਬਲੀ ਸਾਹਿਬ ਆ, ਨਾਲ ਇਹਨਾਂ ਦੇ ਦੋਸਤ ਭਰਾ ਵਾ, ਠੀਕ ਹੈ ਜੀ। ਆਹ ਵੇਖ ਲਓ, ਜਾਣੀ ਕਿ ਇਹਨਾਂ ਨੇ ਵੀ ਇੱਕ ਤਰਫਾ ਹੀ ਕਰਤੀ ਹੋਈ ਹੈਪੀ ਭਾਜੀ ਇਹਨਾਂ ਨੇ ਵੀ, ਠੀਕ ਹੈ ਜੀ। ਹੁਣ ਸਾਹਮਣੇ।